ਲੋਕਾਂ ਦਾ ਉਹਨਾਂ ਨੂੰ ਭਰਪੂਰ ਸਮਰਥਨ ਮਿਲ ਰਿਹਾ। ਹਰ ਵਰਗ ਦਾ ਲੋਕ, ਜਿਹੜਾ ਕਿ ਜ਼ਿਮੀਂਦਾਰ ਪਰਿਵਾਰ ਹੋਣ, ਗਰੀਬ ਪਰਿਵਾਰ ਹੋਣ, ਸਾਰੇ ਵਰਗ ਕਾਂਗਰਸ ਨੂੰ ਐਤਕੀ ਚਾਹੁੰਦੇ ਆ ਤੇ ਪੂਰਾ ਸਮਰਥਨ ਦੇਣਗੇ। ਅਸੀਂ ਵੱਡੀ ਲੀਡ ਨਾਲ ਜਿੱਤਾਂਗੇ।
ਵਾਲੀ ਸਰਕਾਰ ਆ ਜਿਹੜੀ ਪ੍ਰਚਾਰ ਕਰ ਰਹੀ ਆ ਵੱਡੇ ਪੱਧਰ ਤੇ ਵੀ ਅਸੀਂ ਬਿਜਲੀ ਆ ਜਿਹੜੀ ਟੋਟਲੀ ਮਾਫ ਕਰ ਦਿੱਤੀ ਆ, ਘਰਾਂ ਦੀ ਬਿਜਲੀ ਸਾਰੀ ਮਾਫ ਕਰ ਦਿੱਤੀ ਆ, ਜ਼ੀਰੋ ਬਿੱਲ ਆਉਂਦਾ। ਨੇ ਜਿਹੜਾ ਕਿਸਾਨਾਂ ਦੇ ਪ੍ਰਤੀ ਬੋਲੇ ਆ, ਬੋਲ ਬੋਲੇ ਆ, ਉਹ ਬਹੁਤ ਨਿੰਦਣਯੋਗ ਆ। ਪਰ ਅੱਜ ਉਹ ਸੱਚਾਈ ਹੈ ਜਿਹੜੀ ਉਹ ਉਹਨਾਂ ਦਾ ਗੱਪ ਨਿਕਲਿਆ, ਉਹ ਜਿਹੜਾ ਝੂਠ ਨਿਕਲਿਆ ਭਗਵੰਤ ਮਾਨ ਦਾ। ਮੈਂ ਇੱਕ ਵੀਡੀਓ ਦੇ ਰਾਹੀਂ ਇਹ ਦੱਸਣਾ ਚਾਹੁੰਦਾ, 9000 ਰੁਪਈਆ, 29,320 ਰੁਪਏ।
ਮੈਂ ਗੁਰਸੀਤ ਸਿੰਘ ਤੇ ਲਵਪ੍ਰੀਤ ਸਿੰਘ ਆਪ ਸਭ ਦਾ ਈਗਲ ਨਿਊਜ਼ ਵੱਲੋਂ ਸਵਾਗਤ ਕਰਦੇ ਹਾਂ। ਹਲਕਾ ਫਰੀਦਕੋਟ ਦੇ ਉਮੀਦਵਾਰ ਬੀਬੀ ਅਮਰਜੀਤ ਕੌਰ ਸਾਹੋਕੇ ਦੇ ਸੁਪੁੱਤਰ ਰੁਪਿੰਦਰ ਸਿੰਘ ਸਾਹੋਕੇ ਅੱਜ ਜੈਤੋ ਦੇ ਮਹਾਸ਼ਿਆਂ ਦੇ ਮੁਹੱਲੇ ਵਿੱਚ ਪਹੁੰਚੇ ਤੇ ਉਹਨਾਂ ਦੁਆਰਾ ਕਹੇ ਬੋਲ ਕੁਝ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਜੈਤੋ ਪਹੁੰਚੇ, ਇਸ ਦੌਰਾਨ ਕੀ ਤੁਹਾਨੂੰ ਜੈਤੋ ਦੇ ਲੋਕਾਂ ਵੱਲੋਂ ਸਮਰਥਨ ਮਿਲ ਰਿਹਾ ਹੈ?
ਲੋਕਾਂ ਵੱਲੋਂ ਜੀ ਅਮਰਜੀਤ ਕੌਰ ਸਾਹੋਕੇ ਜਿਹੜੇ ਕਾਂਗਰਸ ਦੇ ਉਮੀਦਵਾਰ ਆ, ਬਹੁਤ ਪੜ੍ਹੇ ਲਿਖੇ ਸੂਝਵਾਨ ਪਰਸਨ, ਜਿਨ੍ਹਾਂ ਦਾ ਪੂਰਾ ਸਰਵੇ ਹੋ ਕੇ ਕਾਂਗਰਸ ਪਾਰਟੀ ਨੇ ਭੇਜਿਆ। ਲੋਕਾਂ ਦਾ ਉਹਨਾਂ ਨੂੰ ਭਰਪੂਰ ਸਮਰਥਨ ਮਿਲ ਰਿਹਾ। ਹਰ ਵਰਗ ਦਾ ਲੋਕ, ਜਿਹੜਾ ਕਿ ਜ਼ਿਮੀਂਦਾਰ ਪਰਿਵਾਰ ਹੋਣ, ਗਰੀਬ ਪਰਿਵਾਰ ਹੋਣ, ਸਾਰੇ ਵਰਗ ਕਾਂਗਰਸ ਨੂੰ ਐਤਕੀ ਚਾਹੁੰਦੇ ਆ ਤੇ ਪੂਰਾ ਸਮਰਥਨ ਦੇਣਗੇ। ਅਸੀਂ ਵੱਡੀ ਲੀਡ ਨਾਲ ਜਿੱਤਾਂਗੇ।
ਸੋ ਪ੍ਰਧਾਨ ਸਾਹਿਬ, ਜਿਵੇਂ ਕਿ ਹੰਸਰਾਜ ਹੰਸ ਵੱਲੋਂ ਜਿਹੜੇ ਮੰਦੇ ਸ਼ਬਦ ਬੋਲੇ ਗਏ ਕਿਸਾਨਾਂ ਨੂੰ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੀਜੇਪੀ ਦੇ ਜਿਹੜੀ ਜਿੰਨੀ ਵੀ ਲੀਡਰਸ਼ਿਪ ਆ, ਇਕੱਲਾ ਹੰਸਰਾਜ ਨਹੀਂ, ਜਿੰਨੀ ਵੀ ਲੀਡਰਸ਼ਿਪ ਆ ਉਹ ਸਾਰੀ ਬਦਮਾਸ਼ੀ ਤੇ ਉਤਰੀ ਆ ਤੇ ਸਾਰਿਆਂ ਨੇ ਬਦਮਾਸ਼ੀ ਕਰ ਰਿਹਾ। ਚਾਹੇ ਤੁਸੀਂ ਕੋਈ ਵੀ ਲੈ ਲਓ, ਅਮਿਤ ਸ਼ਾਹ ਵਰਗੇ ਜਿਹੜੇ ਟੌਪ ਲੀਡਰ ਆ, ਉਹਨਾਂ ਨੇ ਵੀ ਬਦਮਾਸ਼ੀ ਕੀਤੀ ਹੈ ਤੇ ਕਰ ਰਹੇ ਆ। ਅੱਜ ਭਾਰਤ ਦੇ ਵਿੱਚ ਉਹਨਾਂ ਨੇ ਜਿਹੜੇ ਹਾਲਾਤ ਪੈਦਾ ਕੀਤੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਹੰਸਰਾਜ ਨੇ ਜਿਹੜਾ ਕਿਸਾਨਾਂ ਦੇ ਪ੍ਰਤੀ ਬੋਲੇ ਆ, ਬੋਲ ਬੋਲੇ ਆ, ਉਹ ਬਹੁਤ ਨਿੰਦਣਯੋਗ ਆ, ਕਿਉਂਕਿ ਕਿਸਾਨ ਉਹ ਚੀਜ਼ ਆ ਜਿਨ੍ਹਾਂ ਨੇ ਆਪਾਂ ਨੂੰ ਅਨਾਜ ਪੈਦਾ ਕਰਕੇ ਦੇਣਾ, ਜਿਹੜੀ ਆਪਣੀ ਪਹਿਲੀ ਚੀਜ਼ ਆ, ਆਪਣੇ ਅਨਾਜ ਜਿਹੜਾ ਆਪਾਂ ਖਾਣਾ, ਜਿਹਦੇ ਨਾਲ ਆਪਾਂ ਜਿੰਦਾ ਰਹਿਣਾ, ਉਸ ਚੀਜ਼ ਨੂੰ ਪੈਦਾ ਕਿਸਾਨਾਂ ਨੇ ਕਰਨਾ। ਪਰ ਕਿਸਾਨਾਂ ਦੇ ਪ੍ਰਤੀ ਉਹਨਾਂ ਦੀ ਇੰਨੀ ਨਾਰਾਜ਼ਗੀ, ਇਹ ਸਮਝ ਤੋਂ ਪਰੇ ਆ ਵੀ ਉਹ ਕਿਉਂ ਇੰਨਾ ਉਹਨਾਂ ਦੇ ਖਿਲਾਫ ਪਏ ਆ, ਉਹਨਾਂ ਦੀਆਂ ਜਿਹੜੀਆਂ ਮੰਗਾਂ ਵੱਲ ਧਿਆਨ ਨਹੀਂ ਦੇ ਰਹੇ ਤੇ ਉਹਨਾਂ ਨੂੰ ਉਲਟਾ ਪੁਲਟਾ ਬੋਲ ਰਹੇ ਆ। ਇਹ ਬਹੁਤ ਨਿੰਦਣਯੋਗ ਗੱਲ ਆ ਤੇ ਮੈਂ ਇਹਦਾ ਵਿਰੋਧ ਕਰਦਾ।
ਹਾਂਜੀ, ਇੱਕ ਜਿਵੇਂ ਕਿ ਕਿਸਾਨ ਬੀਜੇਪੀ ਤੇ ਹੰਸਰਾਜ ਹੰਸ ਦਾ ਵਿਰੋਧ ਕਰ ਰਹੇ ਨੇ, ਕਿ ਤੁਸੀਂ ਉਹਨਾਂ ਦਾ ਸਮਰਥਨ ਕਰਦੇ ਹੋ ਕਿ ਨਹੀਂ?
ਕਿਸਾਨਾਂ ਦਾ ਅਸੀਂ ਤਾਂ ਕੀ ਸਮਰਥਨ ਕਰਨਾ, ਕਿਸਾਨ ਸਾਡਾ ਸਮਰਥਨ ਕਰ ਰਹੇ ਨੇ। ਆਲ ਇੰਡੀਆ ਲੈਵਲ ਤੇ ਉਹਨਾਂ ਨੇ ਇੱਕ ਕਾਲ ਕੀਤੀ ਆ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਹੈਗੀਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਆਲ ਇੰਡੀਆ ਲੈਵਲ ਤੇ, ਇਕੱਲੇ ਪੰਜਾਬ ਤੇ ਨਹੀਂ, ਆਲ ਇੰਡੀਆ ਲੈਵਲ ਤੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਉਹ ਸਾਰੀਆਂ ਕਾਂਗਰਸ ਦੀ ਮਦਦ ਕਰ ਰਹੀਆਂ ਤੇ ਕਾਂਗਰਸ ਦੀ ਮਦਦ ਕਰ ਰਹੀਆਂ, ਪੂਰੀ ਵੱਡੇ ਪੱਧਰ ਤੇ ਮਦਦ ਕਰ ਰਹੀਆਂ।
ਇੱਕ ਜੀ ਜਿਵੇਂ ਵੀ ਆਪਣੇ ਕਿਸਾਨਾਂ ਨੇ ਐਸਐਸਪੀ ਦਫ਼ਤਰ ਡੀਸੀ ਸਾਹਿਬ ਨੂੰ ਤੇ ਆਪਣਾ ਮੰਗ ਪੱਤਰ ਦਿੱਤਾ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੀ ਅੱਜ ਦੀ ਸਰਕਾਰ ਆ ਉਹ ਇਸ ਤੇ ਖਰਾ ਉਤਰੇਗੀ ਜਾਂ ਨਹੀਂ?
ਦੇਖੋ ਜੀ, ਕਿਸਾਨ ਜਥੇਬੰਦੀਆਂ ਤਾਂ ਜਦੋਂ ਦੀ ਸਰਕਾਰ ਇਹ ਝਾੜੂ ਵਾਲਿਆਂ ਦੀ ਬਣੀ ਜਾਂ ਸੈਂਟਰ 'ਚ ਬੀਜੇਪੀ ਦੀ ਬਣੀ ਆ, ਕਿਸਾਨਾਂ ਦੇ ਵਿਰੋਧੀ ਰਹੀ ਹੈ ਤੇ ਕਿਸਾਨ ਡੇਲੀ ਵਾਂਗੂ ਧਰਨੇ ਲੱਗ ਰਹੇ ਆ, ਨਿੱਤ ਦਿਨ ਜਿਹੜੇ ਸਰਕਾਰਾਂ ਨੂੰ ਮੈਮੋਰੇਟ ਦੇ ਰਹੇ ਆ, ਸਰਕਾਰਾਂ ਨੂੰ ਆਪਦੇ ਦੁੱਖ ਦਰਦ ਦੱਸ ਰਹੇ ਆ। ਪਰ ਸਰਕਾਰਾਂ ਜਿਹੜੀਆਂ ਜਿਵੇਂ ਪੰਜਾਬ ਦੇ ਵਿੱਚ ਝਾੜੂ ਵਾਲਿਆਂ ਦੀ, ਇੱਕ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਵੀ ਕੁਛ ਪੱਲੇ ਨਹੀਂ ਪਾਇਆ ਗਾ। ਉਸੇ ਤਰ੍ਹਾਂ ਜਿਹੜੀ ਸੈਂਟਰ ਦੀ ਜਿਹੜੀ ਸਰਕਾਰ ਆ, ਉਹਨਾਂ ਨੇ ਵੀ ਕਿਸਾਨਾਂ ਨੂੰ ਨਿਰਾਸ਼ਾ ਦੇ ਵਿੱਚ ਹੀ ਰੱਖਿਆ ਗਾ, ਕੋਈ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ। ਹਾਲਾਂਕਿ ਮੰਗਾਂ ਜਿਹੜੀਆਂ ਕਿ ਜਾਇਜ਼ ਆ, ਪਰ ਨਾਲ ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ, ਜਿਹੜਾ ਚੋਣ ਮਨੋਰਥ ਪੱਤਰ ਕਾਂਗਰਸ ਪਾਰਟੀ ਨੇ ਜਾਰੀ ਕੀਤਾ, ਉਹਦੇ ਵਿੱਚ ਜਿੰਨੀਆਂ ਵੀ ਫਸਲਾਂ, ਕੋਈ 5 ਨਹੀਂ ਜਾਂ 10 ਨਹੀਂ, ਜਿੰਨੀਆਂ ਵੀ ਫਸਲਾਂ ਪੰਜਾਬ ਦੇ ਵਿੱਚ ਜਾਂ ਹੋਰ ਸਟੇਟਾਂ ਦੇ ਵਿੱਚ ਜਿੱਥੇ ਜਿੱਥੇ ਜਿਹੜੀਆਂ ਫਸਲਾਂ ਹੁੰਦੀਆਂ, ਉਹਨਾਂ ਸਾਰੀਆਂ ਤੇ ਜਿਹੜਾ ਕਿ ਐਮਆਰਪੀ ਦੇਣ ਦਾ ਜਿਹੜਾ ਵਾਅਦਾ ਕੀਤਾ ਗਿਆ ਤੇ ਜਿਹੜਾ ਕਿ ਪੂਰਾ ਕਰੂਗੀ ਕਾਂਗਰਸ ਪਾਰਟੀ।
ਜਿਵੇਂ ਕਿ ਤੁਸੀਂ ਪਿੰਡ ਪਿੰਡ ਜਾਂਦੇ ਹੋ ਜੀ, ਆਪਣਾ ਪ੍ਰਚਾਰ ਕਰਦੇ ਕਾਂਗਰਸ ਦਾ, ਉਹਦੇ ਵਿੱਚ ਤੁਹਾਨੂੰ ਲੋਕਾਂ ਬਾਰੇ ਜਿਹੜੇ ਵੀ ਮੌਜੂਦਾ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਜ਼ੀਰੋ ਬਿੱਲ ਕੀਤੇ ਹੋਏ ਆ ਬਿਜਲੀ ਬਿੱਲ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਦੇਖੋ ਜੀ, ਜ਼ੀਰੋ ਬਿੱਲ ਤਾਂ ਜਿਹੜੇ ਕੀਤੇ ਆ ਠੀਕ ਹੈ, ਪਰ ਉਹਦਾ ਫਾਇਦਾ ਨਹੀਂ ਕੋਈ। ਹੋਰ ਜਿਹੜੀਆਂ ਚੀਜ਼ਾਂ ਉਹ ਬਹੁਤ ਵਧਾਈਆਂ ਪਈਆਂ।
ਹਾਂਜੀ।
ਟੈਕਸ ਜਿਹੜਾ ਕਿ ਲਾਇਆ ਪਿਆ, ਪੈਟਰੋਲ ਆ ਜਿਹੜਾ, ਉਹਦੇ ਤੇ ਇਹਨਾਂ ਨੇ ਪੰਜਾਬ ਸਰਕਾਰ ਨੇ ਵੱਖਰਾ ਟੈਕਸ ਲਾਇਆ। ਹੋਰ ਵੀ ਜਿੰਨੀਆਂ ਚੀਜ਼ਾਂ ਹੈਗੀਆਂ ਸਾਰੀਆਂ ਤੇ ਟੈਕਸ ਲੱਗਿਆ। ਤੇ ਜਿਹੜੇ ਕਹੇ ਨਾ ਬਿਜਲੀ ਦੇ ਬਿੱਲ ਮਾਫ ਆ, ਮਾਫ ਮੂਫ ਕੁਛ ਨਹੀਂ ਗੇ। ਉਹ ਠੀਕ ਹੈ ਵੀ ਕੁਛ ਸਮੇਂ ਵਾਸਤੇ ਹੈਗਾ, ਪਰ ਉਹ ਜਿਹੜੇ ਜਿੰਨੇ ਕੁ ਮਾਫ ਸੀਗੇ ਉਹ ਤਾਂ 300 ਯੂਨਿਟ ਕਾਂਗਰਸ ਪਾਰਟੀ ਨੇ ਪਹਿਲਾਂ ਹੀ ਮਾਫ ਕੀਤੀ ਹੋਈ ਆ। ਤੇ ਠੀਕ ਹੈ, ਇਹਨਾਂ ਨੇ ਹੁਣ ਉਹਨੂੰ ਇਹ ਕਰਤਾ ਵੀ ਅਸੀਂ ਜਿੰਨੀਆਂ ਵੀ ਯੂਨਿਟਾਂ ਮੱਚਣਗੀਆਂ ਉਨੀਆਂ ਮਾਫ ਕਰਾਂਗੇ, ਪਰ ਉਹ ਆ ਜਿਹੜਾ ਉਹ ਇੱਕ ਨੁਕਸਾਨਦੇਹ ਕੰਮ ਹੈਗਾ ਗਾ। ਪਰ ਜਿਹਨੂੰ ਬਿਜਲੀ ਮੁਫਤ ਮਿਲਣੀ ਚਾਹੀਦੀ ਹੈ ਉਹਨੂੰ ਮਿਲਣੀ ਚਾਹੀਦੀ ਆ। ਕਾਂਗਰਸ ਪਾਰਟੀ ਵੀ ਇਹ ਚੀਜ਼ਾਂ ਜਾਰੀ ਰੱਖੂਗੀ, ਪਰ ਉਹਦੇ ਵਾਸਤੇ ਜਿਹੜਾ ਉਹਦੇ ਪੈਸੇ ਦਾ ਪ੍ਰਬੰਧ ਆ ਉਹ ਹੋਰ ਢੰਗ ਨਾਲ ਕੀਤਾ ਜਾਊਗਾ, ਨਾ ਕਿ ਲੋਕਾਂ ਦੀਆਂ ਜੇਬਾਂ ਚੋਂ ਕੱਢਿਆ ਜਾਊਗਾ। ਆਮਦਨੀ ਵਧਾਈ ਜਾਊਗੀ। ਜਿਵੇਂ ਚੰਨੀ ਸਾਹਿਬ ਨੇ ਪਹਿਲਾਂ ਜਿਹੜੀ ਸੋਲਰ ਪਾਵਰ ਆ ਉਹਨੂੰ ਬੜਾਵਾ ਦਿੱਤਾ ਸੀ, ਉਹ 2 ਰੁਪਏ ਯੂਨਿਟ ਪੈਂਦੀ ਹੈ, ਠੀਕ ਹੈ ਨਾ, ਉਹਦਾ ਕੋਈ ਪ੍ਰਦੂਸ਼ਣ। ਇਹੋ ਜਿਹੀਆਂ ਕਾਂਗਰਸ ਪਾਰਟੀ ਕੋਲੇ ਬਹੁਤ ਸਾਰੀਆਂ ਸਕੀਮਾਂ ਹੈਗੀਆਂ ਜਿਹਨੂੰ ਅਸੀਂ ਪਾਰਟੀ ਦੀ ਜਦੋਂ ਸਰਕਾਰ ਬਣੀ ਉਹਨੂੰ ਲਾਂਚ ਕਰਾਂਗੇ ਤੇ ਲੋਕਾਂ ਨੂੰ ਉਹਦੀਆਂ ਵਧੀਆ ਸਹੂਲਤਾਂ ਦੇਵਾਂਗੇ।
ਮੈਂ ਕਾਂਗਰਸ ਦੇ ਚਰਨਜੀਤ ਸਾਬਕਾ ਜਿਹੜੇ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਵੱਲੋਂ ਗਰੀਬ ਪਰਿਵਾਰਾਂ ਲਈ ਕਣਕ ਮੁਫਤ ਕੀਤੀ ਗਈ ਸੀ, ਉਹਦੇ ਬਾਰੇ ਅੱਜ ਜਿਹੜਾ ਵੀ ਮੌਜੂਦਾ ਸਰਕਾਰ ਨੇ ਜੋ ਕਣਕ ਨੂੰ ਘਟਾ ਦਿੱਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਨਹੀਂ, ਜਿਹੜੀ ਮੌਜੂਦਾ ਸਰਕਾਰ ਆ ਉਹਨੇ ਘਟਾਇਆ ਨਹੀਂ, ਉਹਨੇ ਬੰਦ ਕਰਤੀ ਆ। ਜਿਹੜੀ ਕਣਕ ਮਿਲਦੀ ਆ 30 ਕਿਲੋ ਖਾਣੀ 40 ਕਿਲੋ, ਉਹ ਹੁਣ ਸੈਂਟਰ ਗਵਰਨਮੈਂਟ ਵੱਲੋਂ ਜਿਹੜੀ ਫ੍ਰੀ ਆਫ ਕਾਸਟ ਆ ਉਹ ਮਿਲਦੀ ਆ। ਜਿਹੜੀ 2 ਰੁਪਏ ਕਿਲੋ ਜਿਹੜੀ ਕਣਕ ਮਿਲਦੀ ਸੀ, ਜਿਹੜੀ ਸਾਰੇ ਆ ਮੇਰੇ ਭਾਈਚਾਰਾ ਖੜਾ ਗਾ, ਸਾਡਾ ਆਪਦਾ ਹੀ ਭਾਈਚਾਰਾ, ਸਾਰੇ ਚਾਚੇ ਤਾਏ ਸਾਡੇ, ਇਹਨਾਂ ਨੂੰ ਸਾਰੇ ਘਰਾਂ ਨੂੰ ਇਹ ਕਣਕ ਮਿਲਦੀ ਸੀ ਉਹ, ਪਰ ਉਹ ਬੰਦ ਆ ਹੁਣ। ਦੱਸੋ ਕੋਈ ਮਿਲਦੀ ਕਿਸੇ ਨੂੰ?
ਨਹੀਂ ਮਿਲਦੀ।
ਹਾਂ, ਕੁਛ ਨਹੀਂ ਮਿਲਦੀ। ਉਹ ਘਟਾਈ ਨਹੀਂ, ਉਹ ਬੰਦ ਕਰ ਦਿੱਤੀ ਆ। ਇਸ ਕਰਕੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਸਾਰੇ ਦੇ ਸਾਰੇ ਝੂਠੇ ਆ। ਕੱਲੀ ਕਣਕ ਨਹੀਂ ਬੰਦ ਕੀਤੀ, ਹੋਰ ਸਾਰਾ ਕੁਝ ਇਹਨਾਂ ਨੇ ਤਕਰੀਬਨ ਜਿੰਨੀਆਂ ਸਕੀਮਾਂ ਆ ਬੱਚੀਆਂ ਵਿਆਹ ਜਿਨ੍ਹਾਂ ਦੇ ਵਿਆਹ ਹੋ ਜਾਂਦੇ ਆ, ਸ਼ਗਨ ਸਕੀਮ ਆ ਜਿਹੜੀ ਉਹ ਵੀ ਬੰਦ ਹੋਈ ਪਈ ਆ। ਬੁਢਾਪਾ ਪੈਨਸ਼ਨਾਂ ਉਹ ਨਹੀਂ ਮਿਲ ਰਹੀਆਂ। ਕਹਿੰਦੇ 2500 ਰੁਪਇਆ ਕਰਾਂਗੇ, ਉਹ ਕਰਾਂਗੇ ਕੁਛ। 2500 ਦਾ ਕੀ ਕਰਨਾ ਸੀ? ਜਿਹੜੀ ਕਾਂਗਰਸ ਨੇ 1000 ਰੁਪਏ ਤੋਂ 500 ਤੋਂ ਜਿਹੜੀ 1500 ਕੀਤੀ ਸੀ, ਉਹ ਵੀ ਬੰਦ ਕਰਤੀਆਂ।
ਕਾਂਗਰਸ ਪਾਰਟੀ ਦੇ ਉਮੀਦਵਾਰ ਬੀਬੀ ਅਮਰਜੀਤ ਕੌਰ ਸਾਹੋਕੇ ਦੇ ਸੁਪੁੱਤਰ ਨੇ ਲੋਕਾਂ ਦੇ ਸਮਰਥਨ ਨੂੰ ਦੇਖਦਿਆਂ ਭਾਰੀ ਵੋਟ ਨਾਲ ਜਿੱਤਣ ਦਾ ਦਾਅਵਾ ਕੀਤਾ ਅਤੇ ਸਰਦਾਰ ਗੁਰਸੇਵਕ ਸਿੰਘ, ਜੋ ਕਿ ਕਾਂਗਰਸ ਦੇ ਮੁੱਖ ਬੁਲਾਰੇ ਹਨ, ਉਹਨਾਂ ਨੇ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ ਲੋਕਾਂ ਨੂੰ ਮਿਲੀਆਂ ਸਹੂਲਤਾਂ ਤੇ ਚਾਨਣ ਪਾਇਆ ਤੇ ਹੋਰਾਂ ਪਾਰਟੀਆਂ ਦੇ ਕੰਮਾਂ ਤੇ ਵੀ ਵਿਚਾਰ ਦਿੱਤੇ। ਅਤੇ ਨਾਲ ਹੀ ਰੁਪਿੰਦਰ ਸਿੰਘ ਸਾਹੋਕੇ ਜਦੋਂ ਜੈਤੋ ਦੇ ਕੋਠੇ ਥਰੋੜਾਂ ਵਾਲੇ ਪਹੁੰਚੇ ਤਾਂ ਆਮ ਆਦਮੀ ਦੀ ਮੌਜੂਦਾ ਸਰਕਾਰ ਉੱਪਰ ਲੋਕਾਂ ਨੇ ਭਾਰੀ ਬਿਜਲੀ ਬਿੱਲ ਦੇ ਲਗਾਏ ਆਰੋਪ ਤੇ ਕਾਂਗਰਸ ਪਾਰਟੀ ਦੇ ਮੁੱਖ ਬੁਲਾਰੇ ਗੁਰਸੇਵਕ ਸਿੰਘ ਨੇ ਕੀਤਾ ਇਸ ਦਾ ਡਟ ਕੇ ਵਿਰੋਧ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੋਠੇ ਥਰੋੜਾ ਵਿਖੇ ਪਹੁੰਚੇ ਹਾਂ, ਨੇੜੇ ਜੈਤੋ। ਜਿਵੇਂ ਕਿ ਝਾੜੂ ਵਾਲੀ ਸਰਕਾਰ ਆ ਜਿਹੜੀ ਪ੍ਰਚਾਰ ਕਰ ਰਹੀ ਆ ਵੱਡੇ ਪੱਧਰ ਤੇ ਵੀ ਅਸੀਂ ਬਿਜਲੀ ਆ ਜਿਹੜੀ ਟੋਟਲੀ ਮਾਫ ਕਰ ਦਿੱਤੀ ਆ, ਘਰਾਂ ਦੀ ਬਿਜਲੀ ਸਾਰੀ ਮਾਫ ਕਰ ਦਿੱਤੀ ਆ, ਜ਼ੀਰੋ ਬਿੱਲ ਆਉਂਦਾ। ਪਰ ਅੱਜ ਉਹ ਸੱਚਾਈ ਆ ਜਿਹੜੀ ਉਹ ਉਹਨਾਂ ਦਾ ਗੱਪ ਨਿਕਲਿਆ, ਉਹ ਜਿਹੜਾ ਝੂਠ ਨਿਕਲਿਆ ਭਗਵੰਤ ਮਾਨ ਦਾ। ਮੈਂ ਇੱਕ ਵੀਡੀਓ ਦੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਆ ਮੇਰੇ ਹੱਥ ਦੇ ਵਿੱਚ ਬਿੱਲ ਆ, ਕੈਮਰਾਮੈਨ ਮਾੜਾ ਜਿਹਾ ਦੇਖ ਲੈਣ। ਆਹ ਬਿੱਲ ਆ ਜਿਹੜਾ 29,320 ਰੁਪਏ ਘਰ ਦਾ ਬਿੱਲ ਆ, 29,000 ਤੁਹਾਡਾ ਨਾ ਜੀ? ਇਹ 29,000 ਰੁਪਇਆ ਬਿੱਲ ਬਿਜਲੀ ਦਾ ਇਹਨਾਂ ਨੂੰ ਆਇਆ, 29,000 ਰੁਪਇਆ ਬਿਜਲੀ ਦਾ ਬਿੱਲ ਇਹਨਾਂ ਨੂੰ ਆਇਆ। ਇੱਕ ਬਿੱਲ ਆ ਦੇਖੋ ਜਿਹੜਾ ਕਿ 9000 ਰੁਪਇਆ, 9100 ਤਾਂ ਹੈਗਾ ਜਦੋਂ ਬਿੱਲ ਜੇ ਲੇਟ ਫੀਸ ਪੈਂਦੀ ਹੈ। 9000 ਰੁਪਇਆ ਬਿੱਲ ਆ, ਘਰ ਦਾ ਹੀ ਬਿੱਲ ਆ, ਕੋਈ ਵੱਡੇ ਮਕਾਨ ਨਹੀਂ ਜਾਂ ਇੱਕ ਜਾਂ ਦੋ ਕਮਰੇ ਆ, ਉਹਨਾਂ ਦੇ ਵਿੱਚ ਇਹ ਬਿੱਲ ਆ ਜਿਹੜਾ ਆਇਆ
4630 ਰੁਪਏ।
ਆ 9000 ਦਾ ਬਿੱਲ ਕਿਹਦਾ ਸੀਗਾ? ਹਾਂ, ਇਹ ਆ ਰਹੇ ਦੇਖੋ, ਇਹ ਕੋਈ ਇਹ ਬਿਜ਼ਨਸਮੈਨ ਨਹੀਂ, ਕੋਈ ਇਹਨਾਂ ਦੇ ਕੋਈ ਏਸੀ ਨਹੀਂ ਲੱਗੇ, ਕੁਝ ਵੀ ਨਹੀਂ।
3400।
ਹਾਂ,
ਕਿਉਂ ਗਰੀਬ ਬੰਦੇ ਸਾਰੇ, ਏਸੀ ਨਹੀਂ ਕੋਈ, ਇੱਕ ਪੱਖੇ ਤੋਂ ਪੱਖਾ ਚੈਕਿੰਗ ਕਰ ਲਓ।
ਕੋਈ ਏਸੀ ਨਹੀਂ, ਕੋਈ ਕੁਝ ਨਹੀਂ। 3480 ਰੁਪਏ ਆ ਬਿੱਲ ਆਇਆ। ਤੇ ਕਿਹੜੇ ਹਿਸਾਬ ਨਾਲ ਭਗਵੰਤ ਮਾਨ ਇਹ ਗੱਲ ਕਹਿ ਰਿਹਾ ਵਾਰੀ-ਵਾਰੀ ਵੀ ਮੈਂ ਜ਼ੀਰੋ ਬਿੱਲ ਆ ਰਿਹਾ, ਜ਼ੀਰੋ ਬਿੱਲ ਆ, ਬਿੱਲ ਤੇ ਬਿੱਲ ਨਿਕਲੇ ਆ ਰਹੇ ਆ। ਇਹ ਕੀਮਤ ਕਿੰਨਾ?
ਕੋਈ ਘਰ ਦਾ ਨਹੀਂ ਪੁਰਾਣਾ ਖੜਾ ਹੋਊਗਾ।
4630 ਰੁਪਏ ਆ, 4630 ਰੁਪਏ ਆ। ਕੋਈ ਇਹ ਝੂਠੇ ਨਹੀਂ ਆ, ਡੇਟਾ ਹੈਗਾ, ਜਿਹੜਾ ਬੰਦਾ ਮਰਜ਼ੀ ਮੈਥੋਂ ਆਣ ਕੇ ਰੱਖ ਲਵੇ, ਮੈਂ ਇਹਦੀਆਂ ਫੋਟੋ ਕਾਪੀਆਂ ਮੇਰੇ ਕੋਲੇ ਆ। ਤੇ ਆ ਗਰੀਬ ਜਨਤਾ ਇੱਥੇ ਦੱਸੋ ਕਿਹੜੇ ਇੱਥੇ ਕੋਈ ਕਿਸੇ ਕੋਲੇ ਕੋਈ ਏਸੀ ਨਹੀਂ ਲੱਗਿਆ, ਕੋਈ ਇਹ ਨਹੀਂ ਵੀ ਵੱਡੇ ਕੂਲਰ ਆ ਜਾਂ ਕੋਈ ਹੋਰ ਆ, ਬੱਲਬ ਤੇ ਪੱਖੇ ਚੱਲਦੇ ਆ ਹਨਾ। ਤੇ ਆ ਦੇਖੋ, ਆ ਪੱਖੇ ਵੀ ਹੁਣ ਚੱਲਣ ਲੱਗੇ ਆ, ਪਹਿਲਾਂ ਦਾ ਬਿੱਲ ਆ ਇਹ, ਅੱਜ 2 ਮਹੀਨਿਆਂ ਦੇ ਪੁਰਾਣੇ।
ਕਾਂਗਰਸ ਦੇ ਮੁੱਖ ਬੁਲਾਰਾ ਗੁਰਸੇਵਕ ਸਿੰਘ ਨੇ ਗਰੀਬਾਂ ਦੀ ਆਵਾਜ਼ ਬਣ ਕੇ ਉਹਨਾਂ ਨੂੰ ਸਹਾਰਾ ਦਿੱਤਾ ਅਤੇ ਗਰੀਬ ਲੋਕਾਂ ਦੀ ਆਵਾਜ਼ ਨੂੰ ਪੰਜਾਬ ਸਰਕਾਰ ਤੱਕ ਪਹੁੰਚਾਉਣ ਵਿੱਚ ਸਹਾਇਤਾ ਕੀਤੀ। ਮੈਂ ਗੁਰਸੀਤ ਸਿੰਘ ਤੇ ਲਵਪ੍ਰੀਤ ਸਿੰਘ, ਈਗਲ ਨਿਊਜ਼ ਵੱਲੋਂ।